ਜੇ ਜੀਵਨ ਜੀਆ, ਸੋ ਕਿਉ ਬਿਸਰੈ ਜੇ ਅਗਨ ਮੈਂ ਰਾਖੈ। ਗੁਰ ਪ੍ਰਸਾਦ ਸੋ ਦਰਗਾਹ ਲਾਖੈ, ਸੋ ਕਿਉ ਬਿਸਰੈ ਜੇ ਦੇਹ ਤੇ ਕਾਢੈ। ਜਨਮ ਜਨਮ ਕਾ ਟੂਟਾ ਘਾਟ। ਅਨਕ ਪਾਲੂ ਰੋਗ ਨ ਜਾਏ, ਰੋਗ ਮਿਟੈ ਰੋਗ ਮਿਟ ਲਾਏ। ਸਰਬ ਨਿਧਾਨ ਮੈਲ ਨਾਮ ਨਿਧਾਨ, ਜਪ ਨਾਨਕ ਦਰਗਹਿ ਪ੍ਰਵਾਨ। ਮਨ ਪਰਮੇਸ਼ਵਰ ਕੈ ਲਾਏ, ਜੈ ਤਿਸ ਧਾਵਤਾ ਬੈਠਾਏ। ਤਾ ਕੋ ਬਿਗਨ ਨ ਲਾਗੈ ਕੋਏ, ਜਾ ਕੈ ਹਿਰਦੈ ਬਸੈ ਹਰਿ ਸੋਏ। ਕਲ ਤਾਤੀ ਠਾਂਡਾ ਹਰਿ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਭਉ ਬਿਨਸੈ ਪੂਰਨ ਹੋਏ ਆਸ, ਭਗਤ ਪਾਏ ਆਤਮ ਪ੍ਰਗਾਸ। ਤਿਤ ਘਰ ਜਾਇ ਬਸੈ ਅਬਿਨਾਸੀ, ਕਹੋ ਨਾਨਕ ਕਾਟੀ ਜਮ ਫਾਸੀ। ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰਨ ਕੋ ਫਾਟਿਓ ਕਾਚਾ। ਨਾਨਕ ਦੇ ਪਰਮ ਤੇਜ ਆਦਿ ਪਿਆਰ ਨਾਮ ਕਬੀਰ। ਪ੍ਰਥਮ ਜਨਮ ਕਾ ਹੋਏ ਉਧਾਰ, ਨਾਮ ਸਿਮਰਤ ਪਾਵੈ ਆਧਾਰ। ਅੰਤ ਕਾਲ ਨ ਜੀਵਨ ਹਾਰ, ਸਿਮਰਨ ਸਾਥ ਫੇਰ ਵਿਚਾਰੇ। ਆਕੀ ਭਗਤ ਹੋਏ ਸਭ ਫਲ ਲਾਏ, ਮਨ ਮੈਂ ਸਜਣਾ ਤੂੰ ਫਲ ਲਾਏ। ਸਾਧ ਕਾ ਚਾਲ ਸਮਝਿਆ। ਸਾਥ ਨ ਚਾਲੈ ਬਿਨ ਭਜਨ, ਪੇਖਿਆ ਸਗਲੀ ਸਾਰ। ਹਰ ਹਰ ਨਾਮ ਕਮਾਵਣਾ, ਨਾਨਕ ਇਹੋ ਤਨ ਸਾਰ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ, ਇਕ ਸਿਮਰ ਨਾਮ ਆਧਾਰ। ਅਗਰ ਪਾਰ ਸਭ ਜੀਤ ਪਸਾਰੋ, ਚਰਨ ਕਮਲ ਹਿਰਦ ਮੈਂ ਧਾਰੋ। ਤਰਨ ਤਾਰਨ ਸੋ ਪੁਰਖ ਸਮਰੱਥ, ਦ੍ਰਿੜ ਕਰ ਜਪਹੁ ਨਾਮ ਹਰ ਰਸ। ਇਹੋ ਧਨ ਸੰਚ ਹੋਵੋ ਭਗਵੰਤ, ਸੰਤ ਜਨਾ ਕਾ ਨਿਰਮਲ ਮਨ।
ਅਮਰ ਸੋ ਹੋਏ, ਉਸ ਪੁਰਖ ਕਾ ਨਾਹੀ ਕਦੇ ਵਿਨਾਸ਼। ਜਾ ਕੈ ਮਨ ਪ੍ਰਗਟੇ ਗੁਣ ਤਾਸ। ਆਠ ਪਹਿਰ ਹਰਿ ਕਾ ਨਾਮ ਲੇ, ਸੱਚ ਉਪਦੇਸ ਸੇਵਕ ਕੋ ਦੇ।